ਹਾਂਜੀ ਵੀਰੇ, ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ ਜੀ? ਜੰਟੀ ਬੋਲਦਾ ਬਾਈ ਜਿਉਦ ਤੋਂ। ਕੁਝ ਕੁ ਭਰਾਵਾਂ ਦੇ ਬਾਈ ਫੋਨ ਆਏ ਸੀ ਕਬੂਤਰਾਂ ਦੇ ਮੁੱਲ ਲੈਣ ਬਾਰੇ ਬਾਈ, ਹਨਾ। ਤੇ ਆਪਣੇ ਨਾ ਭਰਾ ਕੁਝ ਕੁ ਵੱਡੇ ਕਬੂਤਰ ਤੇ ਪੱਠੇ ਪੱਠੀਆਂ ਜੀ ਤਕਰੀਬਨ ਸਾਰੇ ਹੀ ਤੇ ਸੇਲ ਹੀ ਆ ਬਾਈ। ਜਿਹੜਾ ਮੇਰੇ ਕਿਸੇ ਵੀਰ ਭਰਾ ਨੇ ਬਾਈ ਕਬੂਤਰ ਲੈਣੇ ਆ ਨਾ, ਦੇਣੇ ਆ ਬਾਈ ਆਪਾਂ ਕਬੂਤਰ ਵਿੱਚੋਂ। ਜਿਹੜੇ ਮੇਰੇ ਭਰਾ ਫੋਨ ਕਰਦੇ ਜਾਂ ਮੈਸੇਜ ਕਰਦੇ ਸੀ ਹਨਾ, ਜਾਂ ਕੋਈ ਹੋਰ ਚਾਹਵਾਨ ਆ ਬਾਈ ਲੈਣ ਦਾ, ਤਾਂ ਆਪਾਂ ਆਪਣੇ ਕਬੂਤਰ ਸੇਲ ਆ ਬਾਈ, ਤੇ ਉਹ ਬਾਈ ਆਪਣੇ ਨਾਲ ਕੰਟੈਕਟ ਕਰ ਸਕਦਾ ਹਨਾ। ਜੇ ਕਿਸੇ ਮੇਰੇ ਵੀਰ ਭਰਾ ਨੇ ਬਾਈ ਜਿਹੜੇ ਆਪਣੇ ਆਹ ਕਬੂਤਰ ਜਿੱਤੇ ਵੇ ਵੀ ਲੈਣੇ ਹੋਣ ਹਨਾ, ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਬਾਈ। ਕਬੂਤਰ ਉਹਨਾਂ ਦੇ ਮਨਪਸੰਦ ਦਾ ਹੋਊ ਬਾਈ, ਰੇਟ ਆਪਣਾ ਹੋਊ ਬਾਈ। ਵੱਡੇ ਕਬੂਤਰ, ਪੱਠੇ ਪੱਠੀਆਂ ਬਾਈ। ਬਾਈ ਬਣੇ ਇੱਕ ਬੇਨਤੀ ਕਰਦਾ ਬਸ ਮੇਰੇ ਭਰਾ, ਇੱਕ ਤਾਂ ਫ੍ਰੀ ਵਾਲੇ ਦੂਰ ਰਹਿਣ ਬਾਈ ਬਣੇ ਹਨਾ, ਤੇ ਇੱਕ ਬੇਨਤੀ ਇਹ ਆ ਬਾਈ ਵੀ ਬੇਫਾਲਤੂ ਬਾਈ ਬਣੇ ਫੋਨ ਨਾ ਲਾਇਓ, ਬੰਦੇ ਉਹੀ ਲਾਇਓ ਬਾਈ ਬਣੇ ਜਿਨ੍ਹਾਂ ਨੇ ਲੈਣਾ ਹਨਾ। ਤੁਹਾਨੂੰ ਪਤਾ ਬਾਈ ਹਰ ਇੱਕ ਕੋਲੇ ਇੰਨਾ ਟਾਈਮ ਨਹੀਂ ਹਨਾ, ਬਾਜ਼ੀਆਂ ਚੱਲੀ ਜਾਂਦੀਆਂ ਬਾਈ। ਹੱਥ ਬੰਨ੍ਹ ਕੇ ਬੇਨਤੀ ਆ ਬਾਈ ਜੀ, ਆਪਣੇ ਨਾਲ ਕੰਟੈਕਟ ਕਰ ਲਿਓ। ਨੰਬਰ ਆਪਣਾ ਹੈਗਾ 6283700709, 9517863002 ਜੀ। ਇਹ 'ਤੇ ਕੰਟੈਕਟ ਕਰ ਸਕਦਾ ਆਪਣੇ ਨਾਲ ਬਾਈ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰੇ, ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਨੇ ਜੀ? ਜੰਟੀ ਬੋਲਦਾ ਬਾਈ ਜਿਉਦ ਤੋਂ। ਕੁਝ ਕੁ ਭਰਾਵਾਂ ਦੇ ਬਾਈ ਫੋਨ ਆਏ ਸੀ ਕਬੂਤਰਾਂ ਦੇ ਮੁੱਲ ਲੈਣ ਬਾਰੇ ਬਾਈ, ਹਨਾ। ਤੇ ਆਪਣੇ ਨਾ ਭਰਾ ਕੁਝ ਕੁ ਵੱਡੇ ਕਬੂਤਰ ਤੇ ਪੱਠੇ ਪੱਠੀਆਂ ਜੀ ਤਕਰੀਬਨ ਸਾਰੇ ਹੀ ਤੇ ਸੇਲ ਹੀ ਆ ਬਾਈ। ਜਿਹੜਾ ਮੇਰੇ ਕਿਸੇ ਵੀਰ ਭਰਾ ਨੇ ਬਾਈ ਕਬੂਤਰ ਲੈਣੇ ਆ ਨਾ, ਦੇਣੇ ਆ ਬਾਈ ਆਪਾਂ ਕਬੂਤਰ ਵਿੱਚੋਂ। ਜਿਹੜੇ ਮੇਰੇ ਭਰਾ ਫੋਨ ਕਰਦੇ ਜਾਂ ਮੈਸੇਜ ਕਰਦੇ ਸੀ ਹਨਾ, ਜਾਂ ਕੋਈ ਹੋਰ ਚਾਹਵਾਨ ਆ ਬਾਈ ਲੈਣ ਦਾ, ਤਾਂ ਆਪਾਂ ਆਪਣੇ ਕਬੂਤਰ ਸੇਲ ਆ ਬਾਈ, ਤੇ ਉਹ ਬਾਈ ਆਪਣੇ ਨਾਲ ਕੰਟੈਕਟ ਕਰ ਸਕਦਾ ਹਨਾ। ਜੇ ਕਿਸੇ ਮੇਰੇ ਵੀਰ ਭਰਾ ਨੇ ਬਾਈ ਜਿਹੜੇ ਆਪਣੇ ਆਹ ਕਬੂਤਰ ਜਿੱਤੇ ਵੇ ਵੀ ਲੈਣੇ ਹੋਣ ਹਨਾ, ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਬਾਈ। ਕਬੂਤਰ ਉਹਨਾਂ ਦੇ ਮਨਪਸੰਦ ਦਾ ਹੋਊ ਬਾਈ, ਰੇਟ ਆਪਣਾ ਹੋਊ ਬਾਈ। ਵੱਡੇ ਕਬੂਤਰ, ਪੱਠੇ ਪੱਠੀਆਂ ਬਾਈ। ਬਾਈ ਬਣੇ ਇੱਕ ਬੇਨਤੀ ਕਰਦਾ ਬਸ ਮੇਰੇ ਭਰਾ, ਇੱਕ ਤਾਂ ਫਰੀ ਵਾਲੇ ਦੂਰ ਰਹਿਣ ਬਾਈ ਬਣੇ ਹਨਾ, ਤੇ ਇੱਕ ਬੇਨਤੀ ਇਹ ਆ ਬਾਈ ਵੀ ਬੇਫਾਲਤੂ ਬਾਈ ਬਣੇ ਫੋਨ ਨਾ ਲਾਇਓ, ਬੰਦੇ ਉਹੀ ਲਾਇਓ ਬਾਈ ਬਣੇ ਜਿਨ੍ਹਾਂ ਨੇ ਲੈਣਾ ਹਨਾ। ਤੁਹਾਨੂੰ ਪਤਾ ਬਾਈ ਹਰ ਇੱਕ ਕੋਲੇ ਇੰਨਾ ਟਾਈਮ ਨਹੀਂ ਹਨਾ, ਬਾਜ਼ੀਆਂ ਚੱਲੀ ਜਾਂਦੀਆਂ ਬਾਈ। ਹੱਥ ਬੰਨ੍ਹ ਕੇ ਬੇਨਤੀ ਆ ਬਾਈ ਜੀ, ਆਪਣੇ ਨਾਲ ਕੰਟੈਕਟ ਕਰ ਲਿਓ। ਨੰਬਰ ਆਪਣਾ ਹੈਗਾ 6283700709, 9517863002 ਜੀ। ਇਹ 'ਤੇ ਕੰਟੈਕਟ ਕਰ ਸਕਦਾ ਆਪਣੇ ਨਾਲ ਬਾਈ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।